ਹਾਂਜੀ ਬਾਈ ਜੀ, ਸਵਾਗਤ ਹੈ ਵੀਰੇ ਤੁਹਾਡਾ ਆਪਣੇ YouTube channel Shonki Farmer ਤੇ। ਟਰੈਕਟਰਾਂ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਅੱਜ ਇੱਕ ਤਰ੍ਹਾਂ ਦੀ ਟੂਮ ਲੈ ਕੇ ਆਇਆ ਵੀਰੇ, ਸਾਰਾ ਓਰੀਜਨਲ ਟਰੈਕਟਰ ਹੈ, ਜਮਾ ਜੈਨੂਅਨ ਟਰੈਕਟਰ ਹੈ। ਘਰੂ ਪਾਰਟੀ ਲਵਿਆ, ਕੋਈ ਵਪਾਰੀ ਨਹੀਂ, ਬਾਈਆਂ ਦਾ ਘਰੇ ਰੱਖਿਆ ਹੋਇਆ, ਵਧੀਆ ਜ਼ਿਮੀਦਾਰ ਪਾਰਟੀ ਹੈ। ਇਹ ਟਰੈਕਟਰ ਵੀਰਾਂ ਨੇ ਸੇਲ ਕਰਨਾ ਹੈਗਾ। ਕਿੰਨਾ ਮਾਡਲ ਆ, ਕੀ ਗੱਲ ਆ, ਕੀ ਬਾਤ ਆ, ਉਹ ਤੁਹਾਨੂੰ ਬਾਪੂ ਜੀ ਨਾਲ ਮਿਲਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੰਨਾ ਮਾਡਲ ਹੈ ਜੀ ਟਰੈਕਟਰ ਇਹ ਆਪਣਾ?
ਇਹ ਨੜਿਨਵੇਂ ਮਾਡਲ ਹੈ।
ਅੱਛਾ, ਉੱਨੀ ਸੌ ਨੜਿਨਵੇਂ ਮਾਡਲ ਹੈ ਜੀ।
ਹਾਂ ਹਾਂ ਜੀ, ਹਾਂ, ਮੈਂ ਆਪੇ ਕਢਾਇਆ ਸੀ।
ਅੱਛਾ, ਤੁਹਾਡਾ ਆਪਦਾ ਨਵਾਂ ਕਢਾਇਆ ਹੋਇਆ ਜੀ?
ਅ, ਆਪਦਾ ਕਢਾਇਆ ਸੀ, ਹਾਂ। ਮੈਂ ਹੀ ਚਲਾਉਣਾ ਇਕੱਲਾ, ਥੋੜੀ ਜਿਹੀ ਖੇਤੀ ਕਰਦੇ ਹਾਂ।
ਇੱਕ ਹੱਥ ਤੇ ਚੱਲਿਆ ਹੋਇਆ ਵੀਰੇ ਟਰੈਕਟਰ ਇਹ, ਬਾਪੂ ਜੀ ਆਪੇ ਚਲਾਉਂਦੇ ਨੇ।
ਹਾਂ ਹਾਂ ਵੀ ਮੈਂ ਹੀ ਚਲਾਉਣਾ ਇਕੱਲਾ ਹੀ। ਹਾਂ ਜੀ।
ਠੀਕ ਹੈ ਜੀ, ਠੀਕ ਹੈ, ਸਾਰਾ ਜੈਨੂਅਨ ਹੈ ਜੀ।
ਸਾਰਾ ਇੰਜਨ ਉਂਜਨ ਸਾਰਾ ਕੁਛ ਓਕੇ, ਕੋਈ ਚੀਜ਼ ਦੀ ਕਿਤੇ ਉਹ ਹੀ ਨਹੀਂ।
ਅੱਛਾ ਅੱਛਾ, ਲਾਈਨ ਵੀ ਲਾਈਨ ਚਲਾ ਕੇ ਪਾ ਕੇ ਚੈੱਕ ਕਰ, ਪੂਰੀ ਜ਼ਿੰਮੇਵਾਰੀ ਆ।
ਹਾਂ ਹਾਂ, ਚੈੱਕ ਕਰ ਸਕਦਾ ਜੀ। ਹਾਂ ਹਾਂ ਪੂਰੀ ਕਰੋ, ਕੋਈ ਵਪਾਰੀ ਨਹੀਂ, ਕੁਛ ਹੋਰ ਨਹੀਂ, ਆਪਦੀ ਨੌ ਕਾਪੀ ਸਾਰਾ ਕੁਛ ਹੈਗਾ।
ਅੱਛਾ ਅੱਛਾ, ਉੱਨੀ ਸੌ ਉਦੋਂ ਨਵਾਂ ਕਢਾਇਆ ਸੀ?
ਹਾਂ ਹਾਂ ਹਾਂ, ਨਵਾਂ ਕਢਾਇਆ ਸੀ।
ਠੀਕ ਹੈ, ਕਈ ਸਾਲ ਹੋ ਗਏ ਨਾ।
ਹਾਂ ਜੀ।
ਤੇ ਵਧੀਆ ਚੱਲਦਾ ਹੈ ਨਾ ਇਹ?
ਵਧੀਆ, ਪੂਰਾ ਵਧੀਆ।
ਅੱਛਾ, ਟਾਇਰ ਟੂਰ ਕੀ ਗੱਲਬਾਤ? ਟਾਇਰ ਗੁੱਡੀਅਰ ਕੰਪਨੀ ਦੇ ਨੇ ਬਾਈ, ਤੁਸੀਂ ਦੇਖ ਸਕਦੇ ਹੋ ਤੇ ਬਾਕੀ ਤੁਹਾਡੇ ਸਾਹਮਣੇ ਆ।
ਹਾਂ ਹਾਂ। ਪਤਾ ਹੈ, ਬੰਦਾ ਉਹ ਸਾਰਾ ਕੁਝ ਚੈੱਕ ਕਰੂਗਾ, ਟਾਇਰ ਦੇਖੂਗਾ ਬਾਕੀ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਤੇ ਕੀ ਰੇਟ ਹੈ ਜੀ ਇਹਦਾ?
ਇੱਕ ਪਚਾਨਵੇਂ ਦਾ ਦੇ ਦੇ।
ਇੱਕ ਲੱਖ ਪਚਾਨਵੇਂ ਹਜ਼ਾਰ ਬਾਈਆਂ ਦੀ ਡਿਮਾਂਡ ਹੈ ਵੀਰੇ।
ਹਮ,
ਬਾਕੀ ਮੌਕੇ ਦੇ ਰੇਟ ਉੱਤੇ ਥੱਲੇ ਹੋ ਜੀ, ਕੋਈ ਦਿੱਕਤ ਨਹੀਂ।
ਹਾਂ।
ਤੇ ਬਾਕੀ ਕਈ ਵਾਰ ਕਈ ਵੀ ਕਹਿੰਦੇ ਰੇਟ ਜ਼ਿਆਦਾ ਆ, ਕੋਈ ਗੱਲ ਨਹੀਂ, ਜਦੋਂ ਤੁਹਾਡੀ ਟਰਾਈ ਬਚ ਜਾਂਦੀ ਆ, ਅਗਲੀ ਹਿਸਾਬ ਤੇ ਹੋ ਜਾਂਦਾ ਕੰਮ। ਟਰੈਕਟਰ ਚੰਗਾ ਹੈਗਾ, ਬਾਕੀ ਐ ਨਹੀਂ ਹੈਗਾ ਇੱਕ ਤਾਂ ਰੰਗਿਆ ਪੰਗਿਆ ਜਿਹਾ ਹੁੰਦਾ ਹਨਾ। ਆਹ ਦੇਖ ਲਓ, ਇੱਕ ਹੱਥ ਤੇ ਚੱਲਿਆ ਹੋਇਆ ਜਮਾ। ਪਿਛਲੇ ਟਾਇਰ ਵੀ ਗੁੱਡੀਅਰ ਕੰਪਨੀ ਦੇ ਨੇ ਵੀਰੇ, ਸੱਠ ਪੈਂਹਠ ਪਏ ਟਾਇਰ ਨੇ, ਪੂਰਾ ਚੰਗਾ ਟਰੈਕਟਰ ਹੈ ਨਾ, ਜੈਨੂਅਨ ਆ ਸਾਰਾ। ਐ ਨਹੀਂ ਹੈਗਾ ਵੀ ਰੰਗ ਰੁੰਗ ਜਿਹਾ ਹੋਇਆ ਹੈਗਾ, ਜਿਵੇਂ ਵੀ ਕੰਡੀਸ਼ਨ ਆ ਤੁਹਾਡੇ ਸਾਹਮਣੇ ਤੇ। ਬਾਕੀ ਵੱਡੀ ਗੱਲ ਇਹ ਹੈ ਵੀ ਇੱਕ ਹੱਥੇ ਚੱਲਿਆ ਹੋਇਆ ਘਰੀ 'ਚ ਹਨਾ, ਘਰੇਲੂ ਖੇਤੀ ਤੇ।
ਹਾਂ।
ਤਾਂ ਅੱਜ ਸਪਰੇਅ ਕਰਨ ਆਏ ਸੀਗੇ ਖੇਤ। ਆਹ ਦੇਖ ਸਕਦੇ ਹੋ ਬਾਈ, ਆਹ ਬਾਈ ਸਪਰੇਅ ਕਰਨ ਆਏ ਨੇ ਬਾਈ। ਤੇ ਘਰੂ ਟਰੈਕਟਰ ਹੈ, ਸੇਲ ਕਰਨਾ ਹੈਗਾ, ਇੱਕ ਹੱਥ ਚੱਲਿਆ ਹੋਇਆ, ਉੱਨੀ ਸੌ ਨੜਿਨਵੇਂ ਮਾਡਲ ਹੈ, ਪੰਜਾਬ ਦਾ ਨੰਬਰ ਆਪਦਾ ਨਵਾਂ ਕਢਾਇਆ ਹੋਇਆ, ਰੇਟ ਇੱਕ ਲੱਖ ਪਚਾਨਵੇਂ ਹਜ਼ਾਰ ਹੈ। ਤੇ ਜਿਹੜਾ ਏਰੀਆ ਵੀਰੇ, ਏਰੀਆ ਜ਼ਿਲ੍ਹਾ ਸੰਗਰੂਰ ਆ। ਐਡਰੈਸ ਦੱਸ ਦਿਓ ਬਾਪੂ ਜੀ ਆਪਣਾ।
ਹਰਭਜਨ ਸਿੰਘ ਢੰਡੋਲੀ ਖੁਰਦ,
ਠੀਕ ਹੈ ਜੀ।
ਤਹਿਸੀਲ ਦਿੜ੍ਹਬਾ, ਜ਼ਿਲ੍ਹਾ ਸੰਗਰੂਰ।
ਠੀਕ ਹੈ ਜੀ, ਠੀਕ ਹੈ।
ਹਮ।
ਤੇ ਵੀਰੇ ਇਹ ਟਰੈਕਟਰ ਮੰਨ ਕੇ ਚੱਲੋ ਢੰਡੋਲੀ ਖੁਰਦ ਪਿੰਡ ਆ ਬਾਪੂ ਜੀ ਦਾ, ਹਰਭਜਨ ਸਿੰਘ ਨਾਮ ਹੈ, ਤੇ ਨੇੜੇ ਸੂਦਰ ਘਾਟ, ਤਹਿਸੀਲ ਦਿੜ੍ਹਬਾ, ਜ਼ਿਲ੍ਹਾ ਸੰਗਰੂਰ। ਬਾਕੀ ਬਾਪੂ ਜੀ ਦਾ ਆਪਾਂ ਨੰਬਰ ਪਾਵਾਂਗੇ, ਉੱਤੇ ਫੋਨ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। ਧੰਨਵਾਦ।